ਗੁਰਸਿੱਖ ਬੰਦਾ ਗਿਆਨੀ ਆ, ਉਹਦੇ ਤੇ ਹਮਲਾ ਕੀਤਾ। ਬਰੇਲੀ ਦਾ ਫਰੀਦਪੁਰ ਪਿੰਡ ਆ। ਆ ਦੇਖੋ ਕਿਵੇਂ ਇੱਟਾਂ ਰੋੜੇ ਚਲਾ ਰਹੇ ਨੇ ਤੇ ਗੱਡੀ ਘੇਰ ਲਈ। ਕਾਰ ਸੇਵਾ ਦੀ ਗੱਡੀ ਆ, ਗੁਰਦੁਆਰੇ ਦੀ ਉਹ ਗੱਡੀ ਆ, ਬਰੇਲੀ ਦੀ ਫਰੀਦਪੁਰ ਪਿੰਡ ਦੀ ਜੀ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ। ਪੂਰੇ ਇਹਨਾਂ ਨੇ ਆਹ ਪੱਥਰ, ਇੱਟਾਂ ਰੋੜੇ ਚਲਾਏ ਨੇ ਜੀ। ਇਹ ਫੜ ਹੋ ਜਾਣ, ਇਹ ਵੀਡੀਓ ਜੋਗੀ ਸਰਕਾਰ ਕੋਲ ਪਹੁੰਚੇ। ਦੇਖੋ ਜੀ, ਇਹ ਕਿਵੇਂ ਗੁਰਸਿੱਖ ਬੰਦਿਆਂ ਨਾਲ ਇਹਨਾਂ ਨੇ ਘਟਨਾ ਕਰੀ ਆ। ਆ ਬਾਈ ਜੀ ਹੈੱਡ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ, ਤੇ ਉਦੋਂ ਬਾਅਦ ਦੇ ਵਿੱਚ ਆਹ ਉਹਨੇ ਇਹਨਾਂ ਨੇ ਵੀ ਬੰਦੇ ਸੱਦ ਲਏ, ਹੁਣ ਭੱਜ ਰਹੇ ਨੇ। ਆਹ ਦੇਖੋ ਜੀ, ਪਾਤੀ ਸਿੰਘਾਂ ਨੇ ਕਾਰਵਾਈ। ਵੱਧ ਤੋਂ ਵੱਧ ਬਾਈ ਜੀ ਇਹ ਵੀਡੀਓ ਸ਼ੇਅਰ ਕਰ ਦਿਓ। ਠੀਕ ਆ, ਇਹਨਾਂ ਨੇ ਕੱਲਾ ਸਿੰਘ ਘੇਰਿਆ ਸੀਗਾ ਬਰੇਲੀ ਇਹ ਭਈਆਂ ਨੇ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਹੁਣ ਆਹ ਭੱਜ ਰਹੇ ਨੇ ਬਚਾ ਕੇ, ਤੇ ਇਹਨਾਂ ਨੇ ਫਾਇਰ ਕਰਨ ਦੀ ਕੋਸ਼ਿਸ਼ ਵੀ ਕਰੀ ਆ। ਆਹ ਦੇਖੋ ਜੀ ਕਿਵੇਂ ਹੁਣ ਖੇਤਾਂ 'ਚ ਭੱਜੇ ਜਾਂਦੇ ਨੇ ਜੀ। ਕਰ ਦਿਓ ਵੱਧ ਤੋਂ ਵੱਧ ਵੀਡੀਓ ਬਾਈ ਜੀ ਸ਼ੇਅਰ। ਬਰੇਲੀ ਦੀ ਘਟਨਾ ਜੀ, ਫਰੀਦਪੁਰ ਦੀ। ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਦੋਸਤੋ। ਯੂਪੀ ਦੇ ਵਿੱਚ ਕਿਸ ਤਰ੍ਹਾਂ ਪ੍ਰਵਾਸੀਆਂ ਨੇ ਇੱਕ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਘੇਰ ਕੇ ਉਹਨਾਂ ਤੇ ਹਮਲਾ ਕੀਤਾ, ਬੁਰੀ ਤਰ੍ਹਾਂ ਹਮਲਾ ਕੀਤਾ ਗਿਆ ਤੇ ਇਸ ਹਮਲੇ ਦੇ ਵਿੱਚ ਗ੍ਰੰਥੀ ਸਿੰਘ ਦੇ ਵੀ ਸੱਟਾਂ ਲੱਗੀਆਂ ਤੇ ਗੱਡੀ ਵੀ ਨੁਕਸਾਨੀ ਗਈ, ਜਿਸ ਤੋਂ ਬਾਅਦ ਗ੍ਰੰਥੀ ਸਿੰਘ ਵੱਲੋਂ ਜਦੋਂ ਬਾਕੀ ਸਿੰਘਾਂ ਨੂੰ ਬੁਲਾਇਆ ਗਿਆ ਤਾਂ ਮੌਕੇ ਤੇ ਇਹਨਾਂ ਬਿਹਾਰੀਆਂ ਦੀਆਂ, ਯੂਪੀ ਵਾਲੇ ਭਈਆਂ ਦੀਆਂ ਭਾਜੜਾਂ ਪੈ ਗਈਆਂ। ਤੇ ਦੱਸ ਦਈਏ ਕਿ ਇਸ ਸਮੇਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਬਰੇਲੀ ਦੇ ਫਰੀਦਪੁਰ ਇਲਾਕੇ ਦੀ ਇਹ ਵੀਡੀਓ ਹੈ, ਜਿੱਥੇ ਕਿ ਇੱਕ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਤੇ ਕੁਝ ਯੂਪੀ ਦੇ ਵਸਨੀਕਾਂ ਵੱਲੋਂ, ਯੂਪੀ ਭਈਆਂ ਵੱਲੋਂ ਹਮਲਾ ਕੀਤਾ ਗਿਆ ਤੇ ਇਸ ਹਮਲੇ ਦੇ ਵਿੱਚ ਇੱਟਾਂ ਰੋੜੇ ਚਲਾਏ ਗਏ ਕੋਠੇ ਤੇ ਖੜ੍ਹ ਕੇ, ਤੇ ਇਸ ਮੌਕੇ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈੱਡ ਗ੍ਰੰਥੀ ਦਾ ਅਤੇ ਉਹਨਾਂ ਦੀ ਗੱਡੀ ਦਾ, ਤੇ ਉਹਨਾਂ ਤੇ ਵੀ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਅਤੇ ਜਾਨੀ ਨੁਕਸਾਨ ਕਰਨ ਦੀ ਫਿਰਾਕ ਦੇ ਵਿੱਚ ਸਨ ਇਹ ਯੂਪੀ ਵਾਲੇ। ਦੱਸ ਦਈਏ ਕਿ ਇਹ ਵੀਡੀਓਜ਼ ਖਾਸ ਤੌਰ ਤੇ ਉਹਨਾਂ ਦੇ ਲਈ ਵੀ ਹੈ ਜੋ ਬਿਹਾਰ ਦੇ ਵਿੱਚ ਗਲਤ ਕੰਮ ਕਰਨ ਵਾਲੇ ਬਿਹਾਰੀਆਂ ਨੂੰ, ਯੂਪੀ ਵਾਲਿਆਂ ਨੂੰ ਸਪੋਰਟ ਕਰਦੇ ਨੇ ਤੇ ਕਹਿੰਦੇ ਨੇ ਕਿ ਇਹ ਤਾਂ ਮਜ਼ਦੂਰ ਨੇ, ਮਿਹਨਤ ਮਜ਼ਦੂਰੀ ਕਰਨ ਆਏ ਨੇ, ਅਤੇ ਜੋ ਇਹ ਗੈਰ ਕਾਨੂੰਨੀ ਕਰਨ ਵਾਲੇ ਕੰਮ ਕਰਨ ਵਾਲੇ ਬਿਹਾਰੀਏ ਯੂਪੀ ਵਾਲੇ ਹੁੰਦੇ ਨੇ, ਉਹਨਾਂ ਦੀ ਸਪੋਰਟ ਕਰਦੇ ਨੇ। ਸਹੀ ਬੰਦੇ ਦੀ ਸਪੋਰਟ ਕਰਨੀ ਚਾਹੀਦੀ ਹੈ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਜੋ ਕ੍ਰਿਮੀਨਲ ਮਾਈਂਡ ਦੇ ਇਸ ਤਰ੍ਹਾਂ ਦੇ ਪ੍ਰਵਾਸੀ ਹੁੰਦੇ ਨੇ, ਉਹਨਾਂ ਦੀ ਸਪੋਰਟ ਵੀ ਕਰਨੀ ਬਣਦੀ ਹੈ ਉਹਨਾਂ ਲੋਕਾਂ ਦੁਆਰਾ? ਜ਼ਰੂਰ ਕਮੈਂਟ ਕਰਨਾ। ਤੇ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਵੀਡੀਓ ਵਾਇਰਲ ਕਰਨ ਵਾਲਿਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ, ਅਪੀਲ ਕੀਤੀ ਜਾ ਰਹੀ ਹੈ ਕਿ ਯੋਗੀ ਸਰਕਾਰ ਇਹਨਾਂ ਤੇ ਸਖਤ ਐਕਸ਼ਨ ਲਵੇ, ਇਹਨਾਂ ਤੇ ਸਖਤ ਕਾਰਵਾਈ ਹੋਵੇ। ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਤੇ ਯੋਗੀ ਸਰਕਾਰ ਦੁਆਰਾ ਸਖਤ ਕਾਰਵਾਈ ਕਰਦੇ ਹੋਏ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇਗੀ, ਜੋ ਆਪਸੀ ਭਾਈਚਾਰੇ ਦੇ ਵਿੱਚ ਇਸ ਤਰ੍ਹਾਂ ਕੁੜੱਤਣ ਘੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਲੋਕਾਂ ਵੱਲੋਂ, ਇਸ ਤਰ੍ਹਾਂ ਗ੍ਰੰਥੀ ਸਿੰਘ ਤੇ ਹਮਲਾ ਕਰਕੇ ਉਸ ਨੂੰ ਵੀ ਠੱਲ੍ਹ ਪੈ ਸਕੇ ਅਤੇ ਜੇ ਲੋਕਾਂ ਦੇ ਕਾਰਵਾਈ ਹੋ ਸਕੇ?
ਗੁਰਸਿੱਖ ਬੰਦਾ ਗਿਆਨੀ ਆ, ਉਹਦੇ ਤੇ ਹਮਲਾ ਕੀਤਾ। ਬਰੇਲੀ ਦਾ ਫਰੀਦਪੁਰ ਪਿੰਡ ਆ। ਆ ਦੇਖੋ ਕਿਵੇਂ ਇੱਟਾਂ ਰੋੜੇ ਚਲਾ ਰਹੇ ਨੇ ਤੇ ਗੱਡੀ ਘੇਰ ਲਈ। ਕਾਰ ਸੇਵਾ ਦੀ ਗੱਡੀ ਆ, ਗੁਰਦੁਆਰੇ ਦੀ ਉਹ ਗੱਡੀ ਆ, ਬਰੇਲੀ ਦੀ ਫਰੀਦਪੁਰ ਪਿੰਡ ਦੀ ਜੀ।
ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ। ਪੂਰੇ ਇਹਨਾਂ ਨੇ ਆਹ ਪੱਥਰ ਇੱਟਾਂ ਰੋੜੇ ਚਲਾਏ ਨੇ ਜੀ, ਇਹ ਫੜ ਹੋ ਜਾਣ। ਇਹ ਵੀਡੀਓ ਜੋਗੀ ਸਰਕਾਰ ਕੋ ਪਹੁੰਚੇ। ਦੇਖੋ ਜੀ ਇਹ ਕਿਵੇਂ ਗੁਰਸਿੱਖ ਬੰਦਿਆਂ ਨਾਲ ਇਹਨਾਂ ਨੇ ਘਟਨਾ ਕਰੀ ਆ। ਆ ਬਾਈ ਜੀ ਹੈੱਡ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ, ਤੇ ਉਦੋਂ ਬਾਅਦ ਦੇ ਵਿੱਚ ਆਹ ਉਹਨੇ ਇਹਨਾਂ ਨੇ ਵੀ ਬੰਦੇ ਸੱਦ ਲਏ, ਹੁਣ ਭੱਜ ਰਹੇ ਨੇ। ਆਹ ਦੇਖੋ ਜੀ ਪਾਤੀ ਸਿੰਘਾਂ ਨੇ ਕਾਰਵਾਈ। ਵੱਧ ਤੋਂ ਵੱਧ ਬਾਈ ਜੀ ਇਹ ਵੀਡੀਓ ਸ਼ੇਅਰ ਕਰ ਦਿਓ। ਠੀਕ ਆ, ਇਹਨਾਂ ਨੇ ਕੱਲਾ ਸਿੰਘ ਘੇਰਿਆ ਸੀਗਾ ਬਰੇਲੀ ਇਹ ਭਈਆਂ ਨੇ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਹੁਣ ਆਹ ਭੱਜ ਰਹੇ ਨੇ ਬਚਾ ਕੇ, ਤੇ ਇਹਨਾਂ ਨੇ ਫਾਇਰ ਕਰਨ ਦੀ ਕੋਸ਼ਿਸ਼ ਵੀ ਕਰੀ ਆ। ਆਹ ਦੇਖੋ ਜੀ ਕਿਵੇਂ ਹੁਣ ਖੇਤਾਂ 'ਚ ਭੱਜੇ ਜਾਂਦੇ ਨੇ ਜੀ। ਕਰ ਦਿਓ ਵੱਧ ਤੋਂ ਵੱਧ ਵੀਡੀਓ ਬਾਈ ਜੀ ਸ਼ੇਅਰ। ਬਰੇਲੀ ਦੀ ਘਟਨਾ ਜੀ, ਫਰੀਦਪੁਰ ਦੀ। ਧੰਨਵਾਦ ਬਾਈ ਜੀ।